ਮੈਂ ਮਾਨਸਾ ਜ਼ਿਲ੍ਹੇ ਦੇ ਇੱਕ ਨਿੱਕੇ ਜਿਹੇ ਪਿੰਡ ਵਿੱਚ ਜਨਮੀ ਕੁੜੀ ਆਂ। ਮੇਰਾ ਉੱਨੀ ਸੌ ਅਠਾਸੀ ਦਾ ਜਨਮ ਆ। ਮੈਂ ਪਿੰਡ ਦੇ ਸਰਕਾਰੀ ਹਾਈ ਸਕੂਲ ਵਿੱਚ ਪੜ੍ਹੀ, ਫੇਰ ਮਾਨਸਾ ਨਹਿਰੂ ਕਾਲਜ ਵਿੱਚ ਬੀ ਏ ਕੀਤੀ। ਜਦ ਦੂਜੇ ਸਾਲ ਵਿੱਚ ਸੀ, ਇੱਕ ਮੁੰਡੇ ਨੇ ਮੇਰਾ ਪਿੱਛਾ ਕਰਿਆ ਕਰਨਾ। ਮੈਂ ਕਾਫ਼ੀ ਅੱਕ ਗਈ ਸੀ ਉਸ ਤੋਂ। ਉਹਨੇ ਕਾਫ਼ੀ ਦੁਖੀ ਕਰ ਲਿਆ ਸੀ। ਮੈਂ ਆਪਣੀ ਸਹੇਲੀ ਨਾਲ ਗੱਲ ਕੀਤੀ ਤੇ ਉਸਨੇ ਮੁੰਡੇ ਨੂੰ ਜਾ ਕੇ ਸਿੱਧਾ ਆਖ ਦਿੱਤਾ ਕਿ ਇਸ ਕੁੜੀ ਨੂੰ ਤੰਗ ਨਾ ਕਰ, ਬਹੁਤ ਸ਼ਰੀਫ ਕੁੜੀ ਆ। ਅੱਗੋਂ ਆਖਦਾ, ਬਾਰਾਂ ਕਿੱਲੇ ਆਉਂਦੇ ਆ ਰੋਡ ਤੇ, ਮੈਂ ਤੇ ਇਸੇ ਨਾਲ ਵਿਆਹ ਕਰਾਉਣਾ ਆ। ਅੱਗੋਂ ਮੇਰੀ ਸਹੇਲੀ ਕਹਿ ਆਈ, ਆਇਆ ਵੱਡਾ ਆਸ਼ਿਕ, ਕੰਮ ਤੇਰੇ ਚਵਲਾਂ ਵਾਲੇ ਆ, ਕਦੇ ਕਿੱਥੇ ਖੜ੍ਹ ਜਾਂਦਾ, ਕਦੇ ਕਿੱਥੇ। ਪਰ ਉਹ ਫੇਰ ਨਾ ਹਟਿਆ। ਮੇਰੀ ਸਹੇਲੀ ਨੇ ਮਹੀਨੇ ਕੁ ਬਾਅਦ ਜਾ ਕੇ ਫੇਰ ਕਲਾਸ ਲਾ ਦਿੱਤੀ। ਅੱਗੋਂ ਫੇਰ ਆਖਦਾ, ਬਾਰਾਂ ਕਿੱਲੇ ਜ਼ਮੀਨ ਆ ਤੇ ਮੈਂ ਵਿਆਹ ਕਰਾਉਣਾ ਇਸ ਨਾਲ। ਮੇਰੀ ਸਹੇਲੀ ਆਖਦੀ, ਹੁਣ ਮਗਰ ਆਇਆ ਨਾ ਤਾਂ ਹਿਸਾਬ ਲਾ ਲਈਂ, ਮੇਰੇ ਭਰਾ ਵੀ ਵੈਲੀ ਆ। ਉਹ ਸੱਚੀਂ ਮਗਰੋਂ ਆਉਣਾ ਹਟ ਗਿਆ। ਪਰ ਜਦੇ ਉਹ ਕਾਲਜ ਆਉਂਦਾ, ਅਸੀਂ ਉਹਦੇ ਵੱਲ ਵੇਖ ਕੇ ਹੱਸ ਪੈਂਦੀਆਂ, ਆ ਗਿਆ ਬਾਰਾਂ ਕਿੱਲਿਆਂ ਵਾਲਾ। ਵਕਤ ਬੀਤ ਗਿਆ। ਕਦੇ-ਕਦੇ ਸਾਡੀ ਹੈਲੋ ਹਾਏ ਹੁੰਦੀ। ਮੇਰੇ ਮਨ ਵਿੱਚ ਉਸਦੇ ਲਈ ਵਧੀਆ ਇੱਜ਼ਤ ਬਣ ਗਈ ਸੀ। ਉਸਨੇ ਕਦੇ ਤੰਗ ਨਹੀਂ ਕੀਤਾ ਸੀ। ਪਹਿਲੇ ਦੋ ਮਹੀਨਿਆਂ ਛੱਡ ਕੇ ਕਾਲਜ ਬਾਅਦ ਉਹ ਗਾਇਬ ਹੀ ਹੋ ਗਿਆ। ਸਾਡੇ ਘਰ ਇੱਕ ਦਿਨ ਰਿਸ਼ਤਾ ਆਇਆ। ਵਿਚੋਲਾ ਆਖਦਾ, ਵਧੀਆ ਜ਼ਮੀਨ ਜਾਇਦਾਦ ਆ, ਕੁੜੀ ਰਾਜ ਕਰੂਗੀ। ਮੁੰਡੇ ਨੂੰ ਬਾਰਾਂ ਕਿੱਲੇ ਜ਼ਮੀਨ ਆਉਂਦੀ ਆ। ਜਦੋਂ ਮੁੰਡੇ ਦੀ ਫੋਟੋ ਵਿਖਾਈ, ਮੇਰੀਆਂ ਲੱਤਾਂ ਕੰਬਣੇ ਨਾ ਹਟਣ। ਇਹ ਉਹੀ ਮੁੰਡਾ ਸੀ। ਜਦੋਂ ਇੰਗੇਜਮੈਂਟ ਹੋਈ, ਮੈਂ ਸਹਿਮੀ ਜਿਹੀ ਉਸ ਕੋਲ ਜਾ ਕੇ ਬਹਿ ਗਈ। ਹੁਣ ਸਾਡੇ ਵਿਆਹ ਨੂੰ ਦਸ ਸਾਲ ਹੋ ਚੱਲੇ। ਮੇਰੀ ਸਹੇਲੀ ਜਦੇ ਵੀ ਮੈਨੂੰ ਮਿਲਣ ਆਉਂਦੀ ਏ, ਮੇਰੇ ਪਤੀ ਉਸਨੂੰ ਛੇੜਦੇ ਆ, ਕਿਤੇ ਤੇਰੇ ਵੈਲੀ ਵੀਰ ਤੇ ਨਹੀਂ ਆਏ, ਤੇਰੇ ਨਾਲ ਮੈਨੂੰ ਡਰ ਲੱਗਦਾ। ਹੱਸ ਖੇਡ ਕੇ ਜ਼ਿੰਦਗੀ ਸੋਹਣੀ ਬੀਤ ਰਹੀ ਆ। ਮੈਨੂੰ ਕਦੇ-ਕਦੇ ਆਖਦੇ ਆ, ਤੂੰ ਮੈਨੂੰ ਉਦੋਂ ਹਾਂ ਕਰ ਦਿੰਦੀ, ਜ਼ਿੰਦਗੀ ਉਹ ਦਿਨ ਆਪਣੇ ਵਧੀਆ ਹੋਣੇ ਸੀ। ਮੈਂ ਕਹਿ ਦਿੰਨੀ ਆਂ, ਕੀ ਪਤਾ ਜੇ ਉਦੋਂ ਗੱਲ ਕਰਦੇ, ਅੱਜ ਗੱਲ ਕਰਨ ਜੋਗੇ ਨਾ ਰਹਿੰਦੇ। ਸੋ ਗਾਇਸ, ਕਿਵੇਂ ਲੱਗੀ ਸਟੋਰੀ ਕਮੈਂਟ 'ਚ ਜ਼ਰੂਰ ਦੱਸਿਓ। ਧੰਨਵਾਦ।